ਸੋ ਤੇਰਾ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ।
ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਪਰ ਜਿੰਨਾ ਚਿਰ ਜੀਵ ਦੇ ਅੰਦਰ ਸਵਾਸ ਹਨ, ਉਹ ਕਹਿੰਦਾ ਹੈ ਕਿ ਸਭ ਕੁਝ ਮੇਰਾ, ਮੈਂ ਕੀਤਾ, ਮੈਂ ਕਰ ਰਿਹਾ ਹਾਂ। ਅਬ ਤੂੰ ਹੀ ਮੈਂ ਨਾ। ਗੁਰੂ ਸਾਹਿਬ ਜੀ ਆਪਣੀ ਗੁਰਬਾਣੀ ਅੰਦਰ ਫਰਮਾਨ ਕਰਦੇ ਹਨ,
ਜਬ ਹਮ ਹੋਤੇ, ਜਦੋਂ ਹੂੰ ਹੈ, ਓਨਾ ਚਿਰ ਪਰਮਾਤਮਾ ਮੇਰੇ ਵੱਸ ਵਿੱਚ ਨਹੀਂ ਆਉਂਦਾ, ਤੇਰੇ ਹਿਰਦੇ ਵਿੱਚ ਨਹੀਂ ਟਿਕ ਸਕਦਾ। ਜਬ ਹਮ ਹੋਤੇ ਤਬ ਤੂੰ ਨਾਹੀ, ਤੇ ਜਦੋਂ ਹਉ ਮੁੱਕ ਗਈ, ਅਬ ਤੂੰ ਹੀ
ਮੈਂ ਨਾ, ਉਦੋਂ ਫਿਰ ਮੈਂ ਨਹੀਂ ਰਹੀ, ਉਦੋਂ ਫਿਰ ਤੂੰ ਤੂੰ ਕਰਤਾ, ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖਾਂ ਸਭ ਤੂੰ। ਫਿਰ ਕੋਈ ਊਚ ਨੀਚ, ਕੋਈ ਮਾੜਾ, ਕੋਈ ਗਰੀਬ, ਇਹ ਚੀਜ਼ ਨਹੀਂ ਰਹਿੰਦੀ। ਫਿਰ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਘਟ ਘਟ ਮੈਂ ਹਰਿ ਜੂ ਬਸੈ, ਬਾਣੀ ਦਾ ਫਰਮਾਨ ਹੈ। ਘਟ ਘਟ ਮੈਂ ਹਰਿ ਜੂ ਬਸੈ, ਪਰ ਕਿੰਨਾ ਦੱਸਿਆ? ਜਿਨ੍ਹਾਂ ਜਾਣਿਆ, ਸੰਤਨ ਕੇ ਉਪਕਾਰ। ਉੱਥੇ ਕਿਸੇ ਆਮ ਜੀਵ ਦੀ ਗੱਲ ਨਹੀਂ ਕੀਤੀ। ਜਿਨ੍ਹਾਂ ਜਾਣਿਆ, ਜਿਨ੍ਹਾਂ ਉਸ ਪਰਮਾਤਮਾ ਦੀ ਹੋਂਦ ਨੂੰ ਪਹਿਚਾਨਿਆ ਤੇ ਆਪਣੇ ਸੰਸਾਰ ਵਿੱਚ ਰਹਿੰਦਿਆਂ ਆਪਣੇ ਜੀਵਨ ਨੂੰ ਸਫਲ ਕੀਤਾ, ਆਪਣੇ ਆਪ ਨੂੰ ਵੀ ਸਫਲ ਕੀਤਾ, ਸੰਤਾਂ ਮਹਾਂਪੁਰਸ਼ਾਂ ਨੇ ਕਰੋੜਾਂ ਦਾ ਭਲਾ ਕੀਤਾ ਹੈ। ਆਪਾਂ ਜਿਸ ਜਗ੍ਹਾ ਤੇ ਬੈਠੇ ਹਾਂ, ਆਪਣੇ ਪਾਸ ਹੀ ਬੀੜ ਬਾਬਾ ਸਾਹਿਬ ਨਗਰ ਹੈ। ਜਿਨ੍ਹਾਂ ਵੀ ਆਪਣੇ ਵਿੱਚੋਂ ਸੰਤ ਬਾਬਾ ਖੜਕ ਸਿੰਘ ਜੀ ਦੇ ਦਰਸ਼ਨ ਕੀਤੇ ਹੋਣਗੇ, ਉਹ ਵਡਭਾਗੀ ਹੋਣਗੇ, ਕਿਉਂਕਿ ਸੰਤ ਥੰਮ੍ਹ ਹੁੰਦੇ ਨੇ ਉਸ ਨਗਰ ਦਾ, ਉਸ ਏਰੀਏ ਦਾ, ਜਿੱਥੇ ਸੰਤ ਹੁੰਦੇ। ਉਹਨਾਂ ਦੇ ਕੀਤੇ ਹੋਏ ਪਰਉਪਕਾਰ ਅੱਜ ਵੀ ਆਪਾਂ ਯਾਦ ਕਰਦੇ ਹਾਂ। ਸੋ ਮਹਾਰਾਜ ਕਹਿੰਦੇ ਹਨ ਕਿ ਜੀਵ ਸੰਸਾਰ ਵਿੱਚ ਰਹਿੰਦਿਆਂ ਕੁਝ ਐਸਾ ਕਰ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹਰ ਨਿਕਲ। ਕੁਝ ਐਸਾ ਕਰਮ ਕਰ ਜਿਹਦੇ ਕਰਕੇ ਤੇਰੀ ਉਸ ਪਰਮਾਤਮਾ ਦੀ ਦਰਗਾਹ ਵਿੱਚ ਤੈਨੂੰ ਸਫਲਤਾ ਮਿਲੇ। ਸੋ ਆਓ ਪਾਵਨ ਪਵਿੱਤਰ ਸ਼ਬਦ।
ਏ ਸਰੀਰਾ ਮੇਰਿਆ ਇਸ ਜਗ ਮੇਂ ਆਏ ਤੈ ਕਿਆ ਤੁਧ ਕਰਮ ਕਮਾਇਆ। ਤੇ ਕਰਮ ਕਮਾਇਆ ਬਹੁਤ ਸਰੀਰਾ ਜਾਂ ਤੂੰ ਜਗ ਮੇਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਜਿਹਨੇ ਤੇਰਾ ਰਚਨ ਰਚਿਆ ਹੈ, ਜਿਹਨੇ ਤੈਨੂੰ ਪੈਦਾ ਕੀਤਾ ਹੈ, ਬਿੰਦ ਤੇ ਜਿਨ ਪਿੰਡ ਕੀਆ, ਅਗਨ ਕੁੰਡ ਰਹਾਇਆ, ਜਿਹਨੇ ਤੈਨੂੰ ਮਾਤ ਗਰਭ ਵਿੱਚ ਰੱਖਿਆ, ਉੱਥੇ ਤੇਰੀ ਪਾਲਣਾ ਕੀਤੀ, ਉੱਥੇ ਤੈਨੂੰ ਭੋਜਨ ਦਿੱਤਾ, ਉਸ ਐਸੇ ਪਰਮਾਤਮਾ ਨੂੰ ਯਾਦ ਕਰੀਏ ਆਪਾਂ ਵੀ। ਜਿੱਥੇ ਉਹ ਵਿਛੜੀ ਹੋਈ ਰੂਹ ਦੇ ਨਿਮਿਤ ਬੈਠੇ ਹਾਂ ਅੰਤਿਮ ਅਰਦਾਸ ਵਿੱਚ, ਉੱਥੇ ਆਪਣੇ ਜੀਵਨ ਦੀਆਂ ਸਫਲ ਘੜੀਆਂ ਨੂੰ ਕਰੀਏ ਉਸ ਪਰਮਾਤਮਾ ਦਾ ਨਾਮ ਜਪ ਕੇ। ਸੋ ਆਓ ਪਾਵਨ ਪਵਿੱਤਰ ਸ਼ਬਦ ਦੇ ਨਾਲ ਜੁੜਨਾ ਕਰੀਏ। ਹਰ ਹਰ ਨਿਤ ਜਪਿਓ ਜੀਉ, ਲਾਹਾ ਖੱਟਿਓ ਦਿਹਾੜੀ। ਹਰ ਦਿਹਾੜੀ, ਹਰ ਰੋਜ਼ ਉਸ ਪਰਮਾਤਮਾ ਦਾ ਨਾਮ ਜਪ ਕੇ ਉਸ ਦਾ ਲਾਹਾ ਖੱਟ। ਹਰ ਰਾਸ ਮੇਰੀ ਮਨ ਵਣਜਾਰਾ। ਮੇਰੀ ਰਾਸ ਉਸ ਪਰਮਾਤਮਾ ਦਾ ਨਾਮ ਹੈ ਤੇ ਮੇਰਾ ਮਨ ਉਸ ਪਰਮਾਤਮਾ ਦਾ ਵਣਜਾਰਾ ਬਣ ਜਾਵੇ, ਉਸ ਰਾਸ ਨੂੰ ਲੈਣ ਵਾਲਾ ਵਣਜਾਰਾ ਬਣ ਜਾਵੇ, ਤਾਂ ਜੋ ਮੈਂ ਉਸ ਪਰਮਾਤਮਾ ਦਾ ਨਾਮ ਜਪਾਂ। ਸੋ ਆਓ ਕੋਈ ਰਸਨਾ ਵਾਂਝੀ ਨਾ ਰਹੇ।
ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਲਾਹਾ ਖਟਿਓ ਦਿਹਾੜੀ, ਲਾਹਾ ਖਟਿਓ ਦਿਹਾੜੀ। ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ। ਲਾਹਾ ਖਟਿਓ ਦਿਹਾੜੀ, ਲਾਹਾ ਖਟਿਓ ਦਿਹਾੜੀ। ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ। ਹਰ ਜਪਿਓ ਜੀਉ, ਹਰ ਹਰ ਨਿਤ ਜਪਿਓ। ਲਾਹਾ ਖਟਿਓ ਦਿਹਾੜੀ, ਲਾਹਾ ਖਟਿਓ ਦਿਹਾੜੀ। ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ। ਇਹ ਧਨ ਤਿਨਾ ਮਿਲਿਆ ਜਿਨ ਹਰਿ ਆਪੇ ਭਾਣਾ।
ਕਹਿ ਨਾਨਕ ਹਰ ਰਾਸ ਮੇਰੀ, ਮਨ ਹੋਆ ਵਣਜਾਰਾ। ਵਾਹਿਗੁਰੂ, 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 ਜਪੋ ਜੀ ਵਾਹਿਗੁਰੂ, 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 ਵਾਹਿਗੁਰੂ। ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ, ਹਰ ਹਰ ਨਿਤ ਜਪਿਓ ਜੀਉ। ਲਾਹਾ ਖਟਿਓ ਦਿਹਾੜੀ, ਲਾਹਾ ਖਟਿਓ ਦਿਹਾੜੀ। ਹਰ ਹਰ ਨਿਤ ਜਪਿਓ ਜੀਉ, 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 ਹਰ ਹਰ ਨਿਤ ਜਪਿਓ ਜੀਉ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਕਹਿਓ ਮਾਨ ਲੈ ਮੇਰੋ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਅੰਕੁਤ ਰਖ ਤਨ ਰਾਜ ਸੋ, ਹੱਥ ਲੇਹੁ ਲਗਾਇਓ। ਕਾਲ ਪਾਸ ਜਬ ਗਲ ਪਰੀ, ਸਭ ਭਇਓ ਪਰਾਇਓ। ਜਗ ਰਚਨਾ ਸਭ ਝੂਠ ਹੈ, ਜਾਣ ਲੇਹੁ ਰੇ ਮੀਤ। ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਜੋ ਬੁਝੋ ਸੋ ਬਿਨਸੈ, ਕਰਮ ਆਜ ਕੈ ਕਾਲ। ਨਾਨਕ ਹਰਿ ਗੁਣ ਗਾਇ ਲੈ, ਛਾਡ ਸਗਲ ਜੰਜਾਲ। ਹਰਿ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਸਭੋ ਚੂਕੇ ਆਸਰਾ, ਚੂਕੇ ਸਭ ਸਰਾਓ। ਚਿਤ ਆਵੈ ਉਸ ਪਾਰ ਬ੍ਰਹਮ, ਤਾਂ ਲਭੇ ਨਾ ਤੁਰਤੀ ਵਾਓ। ਹਰ ਜਸ ਰੇ ਮਨਾ ਗਾਇ ਲੈ। ਹਰਿ ਰਾਮ ਨਾਮ ਜਪ ਰਹਾ, ਗਤ ਪਾਵੈ ਸੁਖ ਸਹਿਜ ਆਨੰਦਾ। ਕਾਟੇ ਜਮ ਕੇ ਫਾਹਾ, ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ, ਜੋ ਸੰਗੀ ਹੈ ਤੇਰੋ।
ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਇਹ ਜੋ ਅਵਸਰ, ਇਹ ਜੋ ਟਾਈਮ ਤੈਨੂੰ ਮਿਲਿਆ ਹੈ, ਇਹ ਮੁੱਕ ਰਿਹਾ ਹੈ। ਇਸ ਤੋਂ ਪਹਿਲਾਂ ਕਿ ਮੌਤ ਰੂਪੀ ਕਾਲ ਤੈਨੂੰ ਖਾ ਜਾਵੇ ਜੀਵ, ਉਸ ਪਰਮਾਤਮਾ ਦਾ ਨਾਮ ਜਪ ਤੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਕਰ। ਹਰ ਜਸ ਰੇ ਮਨਾ ਗਾਇ ਲੈ, ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗਿਆ ਲਾਲਚ, ਬਿਰਥਾ ਜਨਮ ਪ੍ਰਾਣੀ। ਜੇ ਤੂੰ ਨਾਮ ਨੂੰ ਵਿਸਾਰ ਕੇ, ਬਾਣੀ ਨੂੰ ਵਿਸਾਰ ਕੇ ਕੇਵਲ ਸੰਸਾਰਿਕ ਭੋਗ ਹੀ ਭੋਗਦਾ ਰਿਹਾ, ਤਾਂ ਤੇਰਾ ਇਹ ਜੀਵਨ ਨੂੰ ਦ੍ਰਿਗੰਤ ਹੈ, ਲਾਹਨਤ ਹੈ। ਕਿਉਂਕਿ ਜਿੱਥੇ ਆਪਾਂ ਸੰਸਾਰ ਵਿੱਚ ਵਿਚਰਦਿਆਂ ਪਰਿਵਾਰ ਨੂੰ ਪਾਲਣਾ ਹੈ, ਉੱਥੇ ਉਸ ਪਰਮਾਤਮਾ ਦਾ ਦਿੱਤਾ ਹੋਇਆ ਇਹ ਸਰੀਰ, ਉਹਦੇ ਦਿੱਤੇ ਹੋਏ ਸਵਾਸ, ਉਹਨਾਂ ਨੂੰ ਹੀ ਜਪ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਕਰਨਾ ਹੈ।
ਜਿਸ ਨੂੰ ਤੂੰ ਰਖਵਾਲਾ ਦਿੱਤਾ ਤਿਨੇ ਭੈਣ, ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ, ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ, ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ, ਜਿਸ ਨੂੰ ਤੇਰੀ ਖੁਸ਼ੀ ਤਿਨ ਨੌ ਨਿਧ ਭੁੰਚੀਐ, ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ, ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ, ਜਿਸ ਨੂੰ ਤੇਰੀ ਖੁਸ਼ੀ, ਤਿਨ ਨੌ ਨਿਧ ਪੂੰਝੀਐ। ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ। ਜਿਸ ਨੂੰ ਤੂੰ ਰਖਵਾਲਾ, ਮਾਰੇ ਤਿਸ ਕੌਣ। ਜਿਸ ਨੂੰ ਤੂੰ ਰਖਵਾਲਾ, ਜਿੱਤਾ ਤਿਨੇ ਪੈਣਾ। ਜਿਸ ਨੂੰ ਤੇਰਾ ਅੰਗ, ਤਿਸ ਮੁਖ ਊਜਲਾ। ਜਿਸ ਨੂੰ ਤੇਰਾ ਅੰਗ, ਸੋ ਨਿਰਮਲੀ ਤੂੰ ਨਿਰਮਲਾ। ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ। ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ, ਨਾ ਲੇਖਾ ਪੁੱਛੀਐ, ਨਾ ਲੇਖਾ ਪੁੱਛੀਐ। ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ, ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ, ਜਿਸ ਨੂੰ ਤੇਰੀ ਨਦਰ ਨਾ ਲੇਖਾ ਪੁੱਛੀਐ। ਸੰਮਤ ਸਾਹਾ ਲਿਖਿਆ ਮਿੱਤਰ ਪਾਉ ਤੇ ਦੇਹੋ।